ਨਗਰ ਪੁਲਿਸ ਸਟੇਸ਼ਨ ਚ ਗੈਂਗ ਵਸਟ ਕੀਤਾ ਜਿਹੜਾ ਮਲੋ ਥੈਫਟ ਦੀਆਂ ਤੇ ਹੋਰ ਲੁੱਟ ਖੋਹਦੀਆਂ ਵਾਰਦਾਤਾਂ ਚ ਸ਼ਾਮਲ ਸੀਗਾ ਇਹ ਚ ਅਸੀਂ ਚਾਰ ਦੋਸ਼ੀ ਇਹਦੇ ਅਰੈਸਟ ਕੀਤੇ ਨੇ ਜਿਨ੍ਹਾਂ ਚ ਇੱਕ ਤਰਨ ਕਪੂਰ ਜਿਹੜਾ ਹੈਕਚੁਅਲ ਕ੍ਰਿਮੀਨਲ ਆ ਇਹਦੇ ਅਗੇਂਸਟ 24 ਦੇ ਕਰੀਬ ਪਹਿਲਾਂ ਹੀ ਐਫ ਆਈ ਆਰ ਆਨ ਦਰਜ ਨੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਤੇ ਇਹਦੇ ਨਾਲ ਤਿੰਨੇ ਹੋਰ ਦੋਸ਼ੀ ਜਿਹੜੇ ਸੰਮਨ ਸਿੰਘ ਤੇ ਪੁੱਤਰ ਗੋਰਾ ਸਿੰਘ ਇਹ ਜਗਰਾਉਂਦਾ ਰਹਿਣ ਵਾਲਾ ਇੱਕ ਜਿਹੜਾ ਹੈਗਾ ਰਮਨਦੀਪ ਸਿੰਘ ਉਰਫ ਜਸੂ ਇਹ ਢੁੱਡੀਕੇ ਦਾ ਰਹਿਣ ਵਾਲਾ ਇਹ ਚੋਰੀ ਦੀਆਂ ਮਾਰਦਤਾਂ ਚ ਇਨਵੋਲ ਸੀਗੇ ਇਹ ਕੀ ਕਰਦੇ ਸੀ ਇਹਨਾਂ ਨੇ ਕੱਪੜਾ ਵਗੈਰਾ ਜਾਂ ਜੈਕ ਤਾਂ ਫੈਕਟਰੀਆਂ ਚ ਜਾਂਦੇ ਸੀ ਇੱਕ ਇੱਕ ਗੱਡੀ ਪਹਿਲਾਂ ਚੋਰੀ ਦੀ ਇਹਨਾਂ ਕੋਲ ਇੱਕ ਰਿਕਵਰ ਹੋਈ ਆ ਤੇ ਉਹਦੇ ਚ ਲੋਡ ਕਰਕੇ ਗਾਂ ਇਹਨੂੰ ਵੇਚ ਦਿੰਦੇ ਸੀ ਇਹਨਾਂ ਚ ਜਿਨ੍ਹਾਂ ਨੇ ਜਿਹਨੂੰ ਨੈਕਸਟ ਵੇਚਿਆ تنਵੀਰ ਮਲਖ ਇਹ ਟੱਬਾ ਰੋਡ ਦਾ ਰਹਿਣਾ ਲਾ ਇਹਨੂੰ ਇਹ ਸਮਾਨ ਇਹਨਾਂ ਨੇ ਵੇਚਦਾ ਇਹ ਗਾਂ ਵੱਖ-ਵੱਖ ਸਟੇਟਾਂ 'ਚ ਇਹਨੂੰ ਗਾਂ ਸਪਲਾਈ ਦਿੰਦਾ ਸੀ ਜੀ ਉਹਦੇ ਵਿੱਚ ਵੀ ਅਸੀਂ ਦੋ ਦੋਸ਼ੀ ਸਾਡੇ ਹਜੇ ਹੋਰ ਅਰੈਸਟ ਕਰਨ ਵਾਕਿ ਨੇ ਇੱਕ ਤਾਂ ਜਿਹੜਾ ਹੈਗਾ ਲਵਪ੍ਰੀਤ ਸਿੰਘ ਲਵ ਵਾਸੀ ਗਰਦਾਸਪੁਰ ਤੇ ਇੱਕ ਅਰਸ਼ਪ੍ਰੀਤ ਸਿੰਘ ਜਗਰਾਓ ਇਹ ਹਾਲੇ ਰਹਿੰਦੇ ਨੇ ਇਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹਨਾਂ ਦਾ ਵੀ ਅਸੀਂ ਹੋਰ ਕਾਰਵਾਈ ਜਿਹੜੀ ਅਮਲ ਜਨਾਵਾਂ ਸਾਡੇ ਕੋਲ 16 ਬੋਰੇ ਜਿਹੜੇ ਹਾਜ਼ਰੀ ਦਾ ਸਮਾਨ ਮਿਲਿਆ ਹੈਗਾ ਜਿੰਨਾ 75 ਪਜਾਮੇ 444 ਹੋਰ ਜਿਹੜਾ ਸਮਾਨ ਆ ਤੇ ਨਾਲ ਨਾਲ ਇਹਨਾਂ ਨੇ ਕੋਈ ਇੱਕ ਠੇਕੇ ਦੇ ਜਿਹੜੀ ਸ਼ਰਾਬ ਵਗੈਰਾ ਵੀ ਚੋਰੀ ਕੀਤੀ ਹੈਗੀ ਉਹ ਨਜਾਇਜ਼ ਸ਼ਰਾਬ ਜਿਹੜੀ ਅੰਗਰੇਜ਼ੀ ਸ਼ਰਾਬ ਉਹਦੇ ਵੀ 1440 ਪਉਏ 30 ਪੇਟੀਆਂ ਜਿਹੜੇ ਰਿਕਵਰ ਹੋਏ ਨੇ ਇਹ ਜਿਹੜਾ ਸਮਾਨ ਆ ਸਾਰਾ ਅਸੀਂ ਸੱਪ ਭਿੰਦਰ ਸਿੰਘ ਜਿਹੜੇ ਐਸਚੋ ਮੋਤੀ ਨਗਰ ਨੇ ਇਹਨਾਂ ਦੀ ਜਿਹੜੀ ਹੈਗੀ ਟੀਮ ਨੇ ਮਤਲਬ ਬੜਾ ਵਧੀਆ ਕੰਮ ਕੀਤਾ ਤੇ ਜਿਹੜੇ ਭੈੜੇ ਪੁਲਿਸ ਦੇ ਇਹਨਾਂ ਦੇ ਵਰਖਲਾਫ ਸਾਡੀ ਇਦਾਂ ਹੀ ਸਖਤੀ ਹੋਰ ਜਾਰੀ ਰਹੂਗੀ ਸਰ ਕਿੰਨੇ ਸਮੇਂ ਤੋਂ ਇਹ ਚੋਰੀ ਦੀਆਂ ਵਾਰਦਾਤਾਂ ਕਰ ਰਹੇ ਨੇ ਇਹ ਬ੍ਰਦਰ ਇਹ ਹੈਪਚੂਅਲ ਆ ਜਿਹੜਾ ਤੁਸ਼ਾਰ ਕਪੂਰ ਆ ਇਹ ਤੇ 24 ਮੁਕਦਮੇ ਨੇ 2017 ਤੋਂ ਸ਼ੁਰੂ ਹੋਏ ਨੇ ਤੇ ਲਗਾਤਾਰ ਇਹ ਕੰਟੀਨਿਊਲੀ ਚੋਰੀ ਕਰਦਾ ਹੈਗਾ ਮਤਲਬ ਇਹਦੇ ਨਾਲ ਇਹਨਾਂ ਨੇ ਆਪਣਾ ਨਵੇਂ-ਨਵੇਂ ਹੋਰ ਸਾਥੀ ਜੋੜ ਲੈਂਦੇ ਆ ਜੇਲ੍ਹ ਜਾਂਦਾ ਜਦੋਂ ਉਜੇ ਚੰਨਾ ਦਾ ਸੰਪਰਕ ਹੋ ਗਿਆ ਠੀਕ ਹੈ ਨਹੀਂ ਇਦਾਂ ਹੀ ਵੱਖ-ਵੱਖ ਜਿਹੜੇ ਦੋਸ਼ੀ ਨੇ ਇਹ ਚੀਜ਼ ਇਹਨਾਂ ਨੇ ਇੱਕ 7 ਨੰਬਰ ਡਿਵੀਜ਼ਨ ਦਾ ਮੁਕੱਦਮਾ ਨੰਬਰ 47 ਆ 2025 ਦਾ ਉਹ ਵੀ ਇਹਨਾਂ ਨੇ ਮੰਨਿਆ ਸਾਡੇ ਕੋਲੇ ਵੀ ਅਸੀਂ ਉਹ ਚੋਰੀ ਵੀ ਕੀਤੀ ਸੀ ਐ ਵੱਖ-ਵੱਖ ਚੋਰੀਆਂ 'ਚ ਇਨਵੋਲ ਨੇ ਜਿਹੜਾ ਚੋਰੀਆਂ ਸਮਾਨ ਸੀਗਾ ਜਿਹਨੂੰ ਵੀ ਵੇਚਦੇ ਸੀ ਉਹਨੂੰ ਵੀ ਤੁਸੀਂ ਕਿੱਦਾਂ ਹਾਂਜੀ ਹਾਂਜੀ ਤਨਵੀਰ ਮਲਕ ਹੈਗਾ ਇਹ ਟਿਬਾ ਰੋਡ ਦਾ ਰਹਿਣ ਵਾਲਾ ਜਿਹਨੂੰ ਵੀ ਅਸੀਂ ਅਰੈਸਟ ਕਰ ਲਿਆ ਹੈਗਾ ਕਿੰਨੇ ਟੋਟਲ 4 ਬੰਦੇ ਅਸੀਂ ਹੁਣ ਤੱਕ ਅਰੈਸਟ ਕਰ ਚੁੱਕੇ ਆ ਜਿਨ੍ਹਾਂ ਤੋਂ ਤੁਹਾਨੂੰ ਦੱਸਿਆ ਵੀ ਇੱਕ ਬਲੈਰੋ ਪਿਕਅਪ ਤੇ ਹੋਰ ਜਿਹੜਾ ਸਮਾਨ ਆ ਤੁਹਾਨੂੰ ਦੱਸ ਦਿੱਤਾ ਉਹ ਰਿਕਵਰ ਹੋਇਆ ਹੈਗਾ ਸਰ ਹੁਣ ਤੱਕ ਤੁਸੀਂ ਦੱਸਿਆ ਕਿ ਇਹ ਫੌਜੀ ਦਾ ਮਾਲ ਹੈ ਪਹਿਲਾਂ ਗਾਹ ਬਣ ਕੇ ਜਾਂਦੇ ਸੀ ਦੇਖੀ ਕਰਨ ਜਾਂ ਉਦੋਂ ਕਿਸ ਤਰ੍ਹਾਂ ਇਹ ਚੋਰੀ ਕਰਦੇ ਸੀ ਇਹ ਬੀਸਿਕਲੀ ਅਸੀਂ ਹਲੇ ਪੁਲਿਸਰ ਮਾਰ ਲੈ ਕੇ ਇਹਨਾਂ ਦੀ ਇੰਟਰੋਗੇਸ਼ਨ ਤੋਂ ਜਿਹੜੇ ਜਿਹੜੇ ਫਰਦਰ ਇਨਸਾਫ ਹੋਣਗੇ ਉਹ ਤੁਹਾਨੂੰ ਬਾਅਦ ਚ ਦੱਸਾਂਗੇ ਫਿਲਹਾਲ ਸਾਡਾ ਇਹਨਾਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਇਹ ਸਾਡੀ ਤਪਤੀਸ਼ ਜਾਰੀ ਹੈ ਸਰ ਜਿਹੜੇ ਦੋ ਰੋਪੀ ਫਰਾਰ ਨੇ ਜਿਹੜੇ ਦੱਸਿਆ ਕੀ ਉਹਨਾਂ ਉੱਪਰ ਵੀ ਕਿ ਪਹਿਲੇ ਮਾਮਲੇ ਦਰਜ ਨੇ ਸਰ ਉਹ ਬ੍ਰਦਰ ਅਜੇ ਮੱਲੋਂ ਸਾਨੂੰ ইনিਸ਼ੀਅਲ ਸਟੇਜ ਆ ਅਸੀਂ ਸਾਰਾ ਤਪਤੀਸ਼ ਦੇ ਦੌਰਾਨ ਜਿਹੜੇ ਜਿਹੜੇ ਹੋਰ ਤੱਥ ਹੋਣਗੇ ਉਹ ਵੀ ਅਸੀਂ ਇਹਨਾਂ ਨੂੰ ਦੇਖਾਂਗੇ ਥੋਰੋਲੀ ਇਨਵੈਸਟੀਗੇਟ ਕਰਾਂਗੇ ਸਰ ਕੀ ਕਾਰਨ ਸੀਗਾ ਕਿਉਂ ਕਰਦੇ ਸੀ ਨਸ਼ੇ ਲਈ ਕਰਦੇ ਸੀ ਜਾਂ ਅਮੀਰ ਹੋਣ ਲਈ ਬ੍ਰਦਰ ਬੀਸਿਕਲੀ ਇਹਨਾਂ ਦੀ ਮੋਟਿਵੇਸ਼ਨ ਹੀ ਇਹੀ ਸੀ ਵੀ ਇਹ ਨਹੀਂ ਜਿਵੇਂ ਮਤਲਬ ਇੱਕ ਇਹ ਗੈਂਗ ਜਿਹੜਾ ਵੱਖ-ਵੱਖ ਚੋਰੀ ਦੀਆਂ ਵਾਰਦਾਤਾਂ ਹੀ ਕਰਦਾ ਸੀ ਇਹਨਾਂ ਦਾ ਸੋਚ ਇਹ ਸੀ ਵੀ ਮਤਲਬ ਆਪਣੇ ਖਰਚੇ ਹੋਰ ਅਮੀਰ ਹੋਣ ਲਈ ਜਾਂ ਵੱਖ-ਵੱਖ ਤਰ੍ਹਾਂ ਦੇ ਠੀਕਾ ਨਹੀਂ ਇਹਨਾਂ ਦੇ ਸ਼ੌਕ ਸੀ ਉਹਨਾਂ ਦੀ ਇਹ ਜਿਹੜੀ ਪੂਰਤੀ ਲਈ ਇਹ ਚੋਰੀ ਕਰਦੇ ਸੀ ਠੀਕ ਹੈ ਥੈਂਕ ਯੂ